ਅਪਰਾਧੀਆਂ ਅੰਦਰ ਪੁਲਿਸ ਦੀ ਵਰਦੀ ਦਾ ਕਿੰਨਾ ਕੁ ਖੌਫ ਹੈ, ਇਸ ਦਾ ਅੰਦਾਜ਼ਾ ਤੁਸੀਂ ਸਾਡੀ ਇਸ ਖਬਰ ਤੋਂ ਲਗਾ ਸਕਦੇ ਹੋ, ਜਿੱਥੇ ਲੁਧਿਆਣਾ ਵਿੱਚ ਸ਼ਰਾਬ ਪੀ ਰਹੇ ਨੌਜਵਾਨਾਂ ਨੂੰ ਜਦ ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਨੌਜਵਾਨਾਂ ਵੱਲੋਂ ਪੁਲਿਸ ਨਾਲ ਹੀ ਹੱਥੋਂ ਪਾਈ ਹੋ ਗਏ। ਇੱਥੋਂ ਤੱਕ ਕਿ ਪੁਲਿਸ ਦੀ ਗੱਡੀ ਦਾ ਸ਼ੀਸ਼ਾ ਵੀ ਭੰਨ ਦਿੱਤਾ ਗਿਆ। ਤੋਂ ਬਾਅਦ ਪੁਲਿਸ ਵੱਲੋਂ ਮਾਮਲਾ ਦਰਜ ਕਰਦੇ ਹੋਏ ਕਾਰਵਾਈ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਦੁਗਰੀ ਇਲਾਕੇ ਦੀਆਂ, ਜਿੱਥੇ ਖੁੱਲ੍ਹੇ ਵਿੱਚ ਬੈਠ ਕੇ ਨੌਜਵਾਨ ਸ਼ਰਾਬ ਪੀ ਰਹੇ ਸਨ ਤਾਂ ਪੁਲਿਸ ਮੁਲਾਜ਼ਮਾਂ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਨੌਜਵਾਨ ਪੁਲਿਸ ਮੁਲਾਜ਼ਮਾਂ ਨਾਲ ਹੀ ਹੱਥੋਂ ਪਾਈ ਹੋ ਗਏ। ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਉਹ ਪੀਸੀਆਰ ਦੇ ਅਸੀਂ ਰਜਿੰਦਰ ਸਿੰਘ ਸੀਗੇ, ਉਹ ਆਪਣੀ ਡਿਊਟੀ ਕਰ ਰਹੇ ਸੀ। ਉਹ ਕੋਈ ਆਪਣੇ ਜਿਹੜੇ ਗੱਡੀ ਦੇ ਵਿੱਚ ਬੈਠ ਕੇ ਵਿਸਕੀ ਦਾ ਸੇਵਨ ਕਰ ਰਹੇ ਸੀ, ਉਹਨਾਂ ਨੇ ਉਹਨਾਂ ਨੂੰ ਰੋਕਿਆ ਤੇ ਉਹ ਨਸ਼ੇ ਦੇ ਵਿੱਚ ਸੀਗੇ ਤੇ ਉਹਨਾਂ ਦੀ ਉਹਨਾਂ ਨਾਲ ਬਹਿਸ ਹੋ ਗਈ ਤੇ ਉਹਨੇ ਕੜੇ ਦੇ ਨਾਲ ਉਹਦਾ ਸ਼ੀਸ਼ਾ ਤੋੜਤਾ ਤੇ ਉਹਦੇ 'ਚ ਅਸੀਂ FIR ਦਰਜ ਕੀਤੀ ਹੈ। ਚਾਰ ਲੜਕੇ ਸੀਗੇ ਉਹ, ਜਿਨ੍ਹਾਂ ਚੋਂ ਦੋ ਅਰੈਸਟ ਹੋ ਗਏ, ਦੋ ਅਰੈਸਟ ਕਰਨੇ ਬਾਕੀ ਹੈ।
ਸਰ, ਕਿਹੜੀ ਜਗ੍ਹਾ ਤੇ ਬੈਠ ਖੜ ਕੇ ਦਾਰੂ ਪੀ ਰਹੇ ਸੀ? ਕਿਸੇ ਹਾਤੇ ਦੇ ਬਾਹਰ ਜਾਂ ਕਿਸੇ ਦੁਕਾਨ ਦੇ ਬਾਹਰ?
ਨਹੀਂ, ਮਾਰਕੀਟ ਦੇ ਵਿੱਚ ਫੇਸ 1।
ਫੇਸ 1 ਦੇ। ਸਰ, ਦੁਕਾਨਦਾਰ ਤੇ ਵੀ ਜਿਹੜੀ ਕਾਰਵਾਈ ਕੀਤੀ ਗਈ ਹੈ, ਕੋਈ ਦੁਕਾਨਦਾਰ ਬੁਲਾ ਰਿਹਾ ਸੀ ਜਾਂ?
ਦੁਕਾਨ ਤੇ ਨਹੀਂ, ਦੁਕਾਨ ਨਹੀਂ, ਕਾਰ 'ਚ ਬੈਠੇ ਹੋਏ।
ਅੱਛਾ, ਕਾਰ 'ਚ ਬੈਠੇ ਸੀ। ਸਰ, ਕਿੱਦਾਂ ਦੀ ਕਾਰਵਾਈ ਕੀਤੀ ਗਈ ਹੈ?
ਹਾਂਜੀ।
ਕਿਹੜਾ ਪਰਚਾ ਦਰਜ?
353, 186 ਦਾ FIR ਦਰਜ ਕੀਤੀ ਹੈ, ਪੁਲਿਸ ਦੀ ਡਿਊਟੀ 'ਚ ਵਿਘਨ ਪਾਉਣਾ ਤੇ ਨਾਲ ਜਿਹੜੀ ਉਹ ਸ਼ਰਾਬ ਪੀਂਦੇ ਸੀ ਉਹਦੀ ਬੋਤਲ ਮਿਲੀ ਸੀ ਸ਼ਰਾਬ ਦੀ, ਉਹਦਾ ਜਿਹੜੀ ਐਕਸਾਈਜ਼ ਨਾਲ ਲਗਾਇਆ।
ਸਰ, ਕਿਤੇ ਨਾ ਕਿਤੇ ਪੁਲਿਸ ਮੁਲਾਜ਼ਮਾਂ ਤੇ ਹਮਲਾ ਕੀਤਾ ਗਿਆ, ਜਿਹੜੇ ਸਾਰਾ ਦਿਨ ਲੋਕਾਂ ਦੀ ਹਿਫਾਜ਼ਤ ਵਾਸਤੇ ਕੰਮ ਕਰਦੇ ਨੇ। ਕੀ ਲੋਕਾਂ ਨੂੰ ਕੀ ਅਪੀਲ ਜਿਹੜੀ ਕਰਨੀ ਚਾਹੋਗੇ ਵੀ ਅਜਿਹੀ ਘਟਨਾ ਨਾ ਹੋਵੇ?
ਵੀ ਇਹੀ ਹੈ ਵੀ ਕੋਈ ਜਿਹੜਾ ਹੈਗਾ ਲਾਅ ਨੂੰ ਮੰਨਣਾ ਚਾਹੀਦਾ। ਜੇ ਇਸ ਤਰ੍ਹਾਂ ਹੀ ਜਿਹੜੀਆਂ ਕਿ ਲੜਾਈਆਂ ਝਗੜੇ ਗੈਂਗਵਾਰ ਹੁੰਦੀ ਆ, ਉਹ ਜੇ ਲੋਕ ਜਾ ਕੇ ਇਸ ਤਰ੍ਹਾਂ ਸ਼ਰਾਬ ਪੀਣਗੇ ਤਾਂ ਵੈਸੇ ਸਾਡੇ ਕੋਈ ਇਹੋ ਜਿਹੀ ਗੱਲ ਹੋਈ ਨਹੀਂ ਹੈ। ਇਹ ਅਚਾਨਕ ਕੋਈ ਮੁੰਡੇ ਇੱਦਾਂ ਕੋਈ ਕ੍ਰਿਮੀਨਲ ਵੀ ਨਹੀਂ ਹੈਗੇ ਸੀਗੇ ਤੇ ਅਚਾਨਕ ਜੇ ਹੋਇਆ ਜਿਹੜਾ ਕਿ ਅਸੀਂ ਇਹਨੂੰ ਬੁੱਕ ਕੀਤਾ ਹੈ।